balbir siaanvi, ਉਹਨਾਂ ਦੀ ਕੱਲ੍ਹ ਰਾਤ ਮੌਤ ਹੋ ਜਾਂਦੀ ਹੈ। ਡਰਾਮਾ ਆਰਟਿਸਟ ਸੀਗੇ, ਅੱਛੇ ਕਲਾਕਾਰ ਸੀਗੇ, ਉਸ ਤੋਂ ਅੱਗੇ ਇੱਕ ਅੱਛੇ ਇਨਸਾਨ ਵੀ ਸੀ। ਇਕੱਲਾ ਉਹਨਾਂ ਦਾ ਪਰਿਵਾਰ ਨਹੀਂ ਉਜੜਿਆ, ਤਕਰੀਬਨ 15-20 ਹੋਰ ਪਰਿਵਾਰ ਵੀ ਉੱਜੜ ਗਏ ਉਹਨਾਂ ਦੇ।
ਇਹੀ ਚਾਹੁੰਦਾ ਜਿੱਦਾਂ ਮੇਰੇ ਭਾਈ ਨਾਲ ਹੋਈ ਆ, ਉਹ ਡਰਾਈਵਰ ਨੂੰ ਕੁਛ ਨਾ ਕੁਛ ਸਜ਼ਾ ਦੇਣੀ ਚਾਹੀਦੀ ਹੈ, ਜ਼ਰੂਰ ਦੇਣੀ ਚਾਹੀਦੀ ਹੈ।
ਇਹ ਸਾਰੇ ਉਹਨਾਂ ਨਾਲ ਕੰਮ ਕਰਦੇ, ਆਰਟਿਸਟ ਤਾਂ ਵੈਸੇ ਹੀ ਕੋਮਲ ਹੁੰਦੇ ਆ।
ਗਿਆ।
ਸਾਫ ਮਿਲਣਾ ਚਾਹੀਦਾ। ਮੈਂ ਖਿੱਚ ਕੇ ਕੱਢਿਆ ਵਿੱਚੋਂ, ਮੈਂ ਆਪਣੇ ਅੱਖਾਂ ਨਾਲ ਦੇਖਿਆ ਆ,
ਹਾਂ, ਨਹੀਂ ਤਾਂ ਅੱਧਾ ਕਿਲੋਮੀਟਰ ਉਹ ਜਿਹੜਾ ਮੋਟਰਸਾਈਕਲ ਸੀਗਾ ਨਾ, ਅੱਧਾ ਕਿਲੋਮੀਟਰ ਖਿੱਚਦਾ ਲੈ ਗਿਆ। ਉਹ ਤਾਂ
ਖਿੱਚਦਾ ਗਿਆ ਜੀ,
ਘਸੀੜਦਾ ਲੈ ਗਿਆ
ਖਿੱਚ ਕੇ ਗਿਆ, ਨਹੀਂ ਤਾਂ ਇਹ ਬਾਡੀ ਨਹੀਂ ਬਚਣੀ ਸੀਗੀ, ਇਹ
ਘਸੀੜਦਾ ਲੈ ਗਿਆ ਨੇ। ਬਸ ਉੱਥੇ ਟਰੱਕ ਰੋਕਿਆ,
ਯਾਰ, ਬੜੇ ਨਿਰਦਈ
ਬਾਡੀ ਨਹੀਂ
ਟਰੱਕ ਰੋਕਿਆ
ਆ।
ਬਚਣੀ ਸੀਗੀ।
ਨਹੀਂ ਤਾਂ ਚਿਹਰੇ ਪਾਣੀ ਇਕੱਠੇ ਵੀ ਨਹੀਂ ਹੋਣਾ ਸੀਗਾ ਜੀ ਉਹਨੇ ਸਰੀਰ।
ਤੇ ਭੱਜ ਗਿਆ, ਭੱਜ ਗਿਆ ਜੀ ਉੱਥੋਂ, ਰੁਕਿਆ ਨਹੀਂ, ਭੱਜ ਗਿਆ, ਘਸੀੜਦਾ ਮੋਟਰਸਾਈਕਲ ਲੈ ਗਿਆ।
ਅੱਛਾ, accident ਹੋਣ ਤੋਂ ਬਾਅਦ ਰੁਕਿਆ ਨਹੀਂ, ਘਸੀੜਦਾ ਲੈ ਗਿਆ।
ਸੁਣੀ ਨਹੀਂ ਗਈ, ਸੁਣੀ ਨਹੀਂ ਗਈ। ਪਰ ਐਂਬੂਲੈਂਸ ਦੇ ਲੋ ਇਹਨੇ ਰੈਫਰ ਕਰਦੀ ਸੋਚੀ ਵੀ ਚਲੋ ਜਾਨ ਬਚ ਜਾਏ, ਪਰ ਦੇਖੋ ਸੜੋਏ ਤੋਂ ਐਂਬੂਲੈਂਸ ਨੇ ਆਉਣ ਨੂੰ ਇੱਥੇ ਕਿੰਨਾ ਟਾਈਮ ਲਗਾਤਾ, ਸ਼ਾਇਦ ਸਵਾਸ ਬਚ ਜਾਂਦੇ।
ਓਏ ਹੋਏ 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 ਹੋਏ, ਇਹ ਤਾਂ ਯਾਰ ਸੱਚੀ ਸ਼ਰਮਸਾਰ ਕਰਨ ਵਾਲੇ।
ਜ਼ਿੰਦਗੀ ਉਹਦੇ ਨਾਲ ਸੀਗੀ, ਮੈਂ ਉਹਦੇ ਨਾਲ ਕੰਮ 'ਤੇ ਜਾਂਦਾ ਸੀ, ਦਿਨ ਰਾਤ ਮੈਂ ਉਹਦੇ ਨਾਲ ਗੱਲਾਂ ਕਰਦਾ ਰਹਿੰਦਾ ਸੀ, ਅੱਜ ਸਾਡੀ ਛੱਡ ਕੇ ਨਾ ਜਾਈ, ਛੱਡ ਕੇ ਨਾ ਜਾਈ, ਸਾਨੂੰ ਛੱਡ ਕੇ ਚਲਾ ਗਿਆ ਅੱਧ ਵਿੱਚ ਘਰੇ।
ਭੇਟਾਂ ਵੀ ਗਾਉਂਦੇ ਸੀ।
ਹਾਂਜੀ ਡਰਾਮੇ ਵੀ ਕਰ।
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਕੱਲ ਰਾਤ ਇੱਕ ਬਹੁਤ ਮੰਦਭਾਗੀ ਘਟਨਾ ਵਾਪਰਦੀ ਹੈ ਜਿਸ ਨੇ ਇਹਨਾਂ ਸਾਰੇ ਵੀਰਾਂ ਨੂੰ ਹਿਲਾ ਕੇ ਰੱਖ ਦਿੱਤਾ। ਇਹ ਕਹਿੰਦੇ ਕਿ ਇਕੱਲੇ ਅਫਸੋਸ ਨੂੰ ਨਹੀਂ ਆਏ, ਦਿਲ ਵਿੱਚ ਦਰਦ ਕਿੰਨਾ ਹੈ, ਸਿਰ ਤੇ ਬੋਝ ਕਿੰਨਾ ਹੈ, ਉਹ ਬਿਆਨ ਨਹੀਂ ਕਰ ਸਕਦੇ। balbir siaanvi, ਉਹਨਾਂ ਦੀ ਕੱਲ ਰਾਤ ਮੌਤ ਹੋ ਜਾਂਦੀ ਹੈ। ਡਰਾਮਾ ਆਰਟਿਸਟ ਸੀਗੇ, ਅੱਛੇ ਕਲਾਕਾਰ ਸੀਗੇ, ਉਸ ਤੋਂ ਅੱਗੇ ਇੱਕ ਅੱਛੇ ਇਨਸਾਨ ਵੀ ਸੀ। ਇਕੱਲਾ ਉਹਨਾਂ ਦਾ ਪਰਿਵਾਰ ਨਹੀਂ ਉਜੜਿਆ, ਤਕਰੀਬਨ 15-20 ਹੋਰ ਪਰਿਵਾਰ ਵੀ ਉੱਜੜ ਗਏ ਉਹਨਾਂ ਦੇ ਜਿਹੜੀ ਕੱਲ ਮੌਤ ਹੁੰਦੀ ਹੈ। ਹਾਦਸਾ ਕਿਵੇਂ ਵਾਪਰਿਆ ਪੂਰੀ ਜਾਣਕਾਰੀ ਲਵਾਂਗੇ। ਇਹ ਸਾਰੇ ਵੀਰ ਜਿਹੜੇ ਬਹੁਤ ਉਦਾਸ ਆ, ਬਹੁਤ ਮਾਯੂਸ ਆ, ਕਿਉਂਕਿ ਇਹ ਕਹਿੰਦੇ ਕਿ balbir siaanvi ਉਹਨਾਂ ਦੇ ਨਾਲ ਸਾਡੇ ਪਰਿਵਾਰ ਜੁੜੇ ਹੋਏ ਸੀ, ਦਿਲ ਦੇ ਰਿਸ਼ਤੇ ਜੁੜੇ ਹੋਏ ਸੀਗੇ ਔਰ ਪਰਿਵਾਰ ਦਾ ਗੁਜ਼ਾਰਾ ਵੀ ਉਹਨਾਂ ਕਰਕੇ ਚੱਲਦਾ ਸੀ। ਤਾਂ ਇਕੱਲਾ ਉਹਨਾਂ ਦਾ ਪਰਿਵਾਰ ਨਹੀਂ ਉਜੜਿਆ, ਇਹ ਸਾਰੇ ਵੀ ਉਜੜੇ ਉਜੜੇ ਮਹਿਸੂਸ ਕਰਦੇ ਆ। ਇਹ ਵੀਰ ਕੱਲ balbir siaanvi ਉਹਨਾਂ ਦੇ ਨਾਲ ਸੀ। ਬਾਈ, ਜਿਹੜੀ ਇਹ ਪੂਰੀ ਘਟਨਾ ਹੋਈ, ਹਾਦਸਾ ਹੋਇਆ, ਇਹ ਹੋਇਆ ਕਿਵੇਂ?
ਸਰ ਨਾ ਅਸੀਂ ਸਨਾਵੇ ਤੋਂ ਆ ਰਹੇ ਸੀ, ਡਿਊਟੀ ਤੋਂ ਆਉਂਦੇ ਸੀਗੇ, ਬਿਜਲੀ ਬੋਰਡ 'ਚ ਕੰਮ ਕਰ ਰਹੇ, ਬਿਜਲੀ ਵੰਡਕ ਹੈ, ਹਾਂਜੀ ਪ੍ਰਾਈਵੇਟ ਹੈ।
ਪ੍ਰਾਈਵੇਟ ਕੰਮ ਕਰਦੇ ਜੀ? ਜੀ।
ਅਤੇ ਅਬ ਇਹਨਾਂ ਨੇ ਦਿਲ ਕੀਤਾ ਬਈ ਮਾਈ ਨੂੰ ਮਿਲਣਾ ਹੈ, ਸੱਸ ਨੂੰ ਮਿਲਣਾ ਹੈ,
ਸੁਣਾਵੇ ਸੋਰੇ ਸੁਣਾਵੇ।
ਅੱਛਾ ਅੱਛਾ, ਡਿਊਟੀ ਖਤਮ ਕਰਕੇ ਸੋਚਿਆ ਕਿ ਸੱਸ ਕੋ ਜਾਈਏ।
ਸਹੁਰੇ, ਹਾਂਜੀ ਸਨਾਵੇ, ਅਤੇ ਡਿਊਟੀ ਖਤਮ ਕਰਕੇ ਸੱਸ ਕੋਲ ਜਾਈ, ਹਾਂਜੀ ਵੀ ਸਿਹਤ ਖਬਰ ਪੁੱਛ ਆਈਏ।
ਹੂੰ ਹੂੰ
ਅਤੇ ਫਿਰ ਬਸ ਖਬਰ ਪੁੱਛੀ ਅਤੇ ਫਿਰ ਅਸੀਂ ਚੱਲ ਪਏ ਘਰਾਂ ਨੂੰ। ਜਦ ਆਪਾਂ ਇੱਥੇ ਆਏ ਹਾਂ ਟੀ ਪੁਆਇੰਟ 'ਤੇ, ਟੀ ਪੁਆਇੰਟ 'ਤੇ ਖੜ੍ਹੇ ਸੀ ਅਸੀਂ, ਤਾਂ ਆਪਣੀ ਸਾਈਡ ਖੜ੍ਹੇ ਸੀ, ਅਚਾਨਕ ਸਾਡੇ 'ਚ ਟਰੱਕ ਨੇ ਟੱਕਰ ਮਾਰੀ, ਟਿੱਪਰ ਨੇ, ਵੱਡਾ ਟਿੱਪਰ,
ਹੂੰ ਟਿੱਪਰ ਕਿ ਟਰੱਕ? ਟਿੱਪਰ। ਹੂੰ।
ਅਤੇ ਅਸੀਂ ਉਸ ਵੇਲੇ ਡਿੱਗ ਗਏ।
ਤੇ ਮੈਂ ਇੱਕ ਸਾਈਡ ਤੇ ਗਿਰ ਗਿਆ ਤੇ ਉਹ
ਤੁਸੀਂ ਮੋਟਰਸਾਈਕਲ ਮਤਲਬ ਉਸ ਸਮੇਂ ਮੋਟਰਸਾਈਕਲ ਚੱਲਦਾ ਪਿਆ ਸੀਗਾ ਕਿ ਇੱਕ ਸਾਈਡ ਤੇ ਖੜਾ ਸੀ?
ਨਹੀਂ, ਖੜਾ ਸੀਗਾ ਜੀ, ਖੜਾ ਸੀਗਾ, ਸਾਈਡ ਤੇ ਖੜਾ ਸੀਗਾ।
ਸਾਈਡ ਤੇ ਖੜਾ ਸੀ। ਹੂੰ
ਟਿੱਪਰ ਵਾਲੇ ਨੇ ਉੱਪਰ ਤੇ ਘੁਮਾ ਕੇ ਮਾਰਿਆ ਖੱਬੇ ਸਾਈਡ ਤੋਂ, ਕ੍ਰਾਸ ਕਰਨ ਵਾਸਤੇ ਮਾਰਿਆ, Nawanshahr ਵੱਲ ਨੂੰ ਜਾਣ ਵਾਸਤੇ।
ਹੂੰ ਮਤਲਬ ਅਣਗਹਿਲੀ, ਲਾਪਰਵਾਹੀ ਪੂਰੀ ਆ।
ਅਣਗਹਿਲੀ, ਲਾਪਰਵਾਹੀ, ਇਹ ਟਰੱਕ ਵਾਲਿਆਂ ਨੂੰ ਦੋਸ਼ੀ ਮੰਨਿਆ ਜਾਏ, ਦੋਸ਼ੀ ਮੰਨਿਆ।
ਹੂੰ ਹੂੰ ਤੇ ਫਿਰ ਉਹ ਮਤਲਬ ਇੱਥੇ ਹਸਪੀਟਲ ਲਿਆਂਦਾ ਗਿਆ ਤੇ ਇੱਥੇ ਆ ਕੇ ਜਿਹੜੇ ਸਵਾਸ ਪੂਰੇ ਹੋਏ ਕਿ ਉੱਥੇ ਮੌਕੇ ਤੇ ਹੋ ਗਏ ਸੀ?
ਹਾਂਜੀ, ਲਿਆਂਦਾ। ਨਹੀਂ, ਹਸਪੀਟਲ ਆ ਕੇ ਹੋਏ ਆ, ਮੇਰੇ ਸਾਹਮਣੇ ਹੋਏ ਆ।
ਹੂੰ
ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ ਆ, ਪਰ ਚਲੋ ਹੁਣ ਉਹਨਾਂ ਦੀ ਮਰਜ਼ੀ ਆ ਮਾਲਕ ਦੀ।
ਹੂੰ ਕੋਈ ਆਖਰੀ ਗੱਲ ਉਹਨਾਂ ਨੇ ਕੀਤੀ ਹੋਵੇ?
ਬਸ ਇਹੀ ਕੀਤੀ ਵੀ ਮੈਨੂੰ ਘਰ ਦੇ ਨਾਲ ਮਿਲਾ ਦਿਓ ਅਤੇ ਵੀ ਮੈਂ ਠੀਕ ਹੈ, ਵੀ ਮੈਂ ਠੀਕ ਹੈ।
ਉਸ ਵੇਲੇ ਅਸੀਂ ਕਰਦੇ ਹਾਂ।
ਮੈਨੂੰ ਇਹੀ ਮੈਂ ਤਸੱਲੀ ਦਿੰਦਾ ਰਿਹਾ ਵੀ ਚਾਚੇ ਮੈਂ ਤੁਹਾਡੇ ਨਾਲ ਹਾਂ। ਮੈਨੂੰ ਕਹਿੰਦਾ ਹਾਂ ਮੈਨੂੰ ਪਤਾ ਮੈਂ ਤੂੰ ਮੇਰੇ ਨਾਲ ਆ, ਬਸ ਇਹੀ।
ਦੇਖੋ, ਇਹ ਬੇਵਕਤੀ ਜਿਹੜੀ ਮੌਤ ਹੋਈ ਉਹਨੇ ਸਾਰਿਆਂ ਨੂੰ ਤੁਹਾਨੂੰ ਤੋੜ ਦਿੱਤਾ, ਸਾਰਿਆਂ ਦਾ ਲੱਕ ਟੁੱਟ ਗਿਆ। ਜੀ ਭਾਜੀ, ਤੁਸੀਂ ਕੀ ਹੁਣ ਬੇਨਤੀ ਕਰਦੇ ਹੋ, ਕੀ ਇਨਸਾਫ ਦੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਚਾਹੁੰਦਾ ਜਿੱਦਾਂ ਮੇਰੇ ਭਾਈ ਨਾਲ ਹੋਈ ਆ, ਉਹ ਡਰਾਈਵਰ ਨੂੰ ਕੁਛ ਨਾ ਕੁਛ ਸਜ਼ਾ ਦੇਣੀ ਚਾਹੀਦੀ ਹੈ, ਜ਼ਰੂਰ ਦੇਣੀ ਚਾਹੀਦੀ ਹੈ।
ਦੇਖੋ, ਇਹ ਸਾਰੇ ਉਹਨਾਂ ਨਾਲ ਕੰਮ ਕਰਦੇ ਆਰਟਿਸਟ ਤਾਂ ਵੈਸੇ ਹੀ ਕੋਮਲ ਹੁੰਦੇ ਆ, ਔਰ ਇਹ ਅੱਜ ਸਟੇਜ ਤੇ ਕੋਈ ਡਰਾਮਾ ਨਹੀਂ ਹੋ ਰਿਹਾ, ਇਹ ਅਸਲੀ ਹੰਝੂ ਆ। ਇਹ ਕੋਈ ਪਲਾਨ ਕਰਕੇ ਕੋਈ ਸਕ੍ਰਿਪਟ ਨਹੀਂ ਲਿਖੀ ਗਈ। ਦੇਖੋ, ਕੱਲੇ ਕੱਲੇ ਦੀ ਅੱਖ ਵਿੱਚ ਹੰਝੂ ਆ, ਗਮਗੀਨ ਨੇ। ਔਰ balbir siaanvi ਦੀ ਗੱਲ ਕਰਦੇ ਆ, ਕਹਿੰਦੇ ਕਿ ਆਪਣੀ ਸੱਸ ਨੂੰ ਦੇਖਣ ਗਏ ਕਿ ਚੱਲ।
ਇੱਕ ਨਖੱਤਾ ਮਾਰਿਆ ਗਿਆ ਬੇਕਸੂਰ,
ਬੇਕਸੂਰ ਦਾ।
ਜਾਣ ਬੁੱਝ ਕੇ ਕੰਮ ਕੀਤਾ ਹੋਇਆ, ਇਹ ਇਸ ਤਰ੍ਹਾਂ ਲੱਗਦਾ।
ਅੱਛਾ, ਆਪਾਂ ਪਹਿਲਾਂ ਵੀ ਇੱਥੇ ਗੱਲ ਕਰਦੇ ਸੀਗੇ, ਰਾਹੋਂ ਦੇ ਹੋਰ ਸੱਜਣ ਵੀ ਆਏ ਸੀ, ਉਹ ਕਹਿੰਦੇ ਕਿ ਟਿੱਪਰ ਇੰਨੇ ਤੇਜ਼ ਲੰਘਦੇ ਆ, ਇਹ ਬਹੁਤ ਵੱਡਾ ਇਸ਼ੂ ਆ, ਕੱਲ੍ਹ
ਹਾਂਜੀ ਹਾਂਜੀ
ਹਾਂਜੀ ਸਰ,
ਨੂੰ ਕਿਸੇ ਹੋਰ ਨਾਲ ਵੀ ਇਦਾਂ ਹੋ ਸਕਦਾ।
ਹਾਂਜੀ ਹਾਂਜੀ।
ਬਿਲਕੁਲ ਸਰ, ਬਿਲਕੁਲ ਸਰ।
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਅਸੀਂ ਤਾਂ ਸਰ ਇਹੀ ਕਹਿਣਾ ਚਾਹੁੰਦੇ ਹਾਂ ਕਿ ਟਿੱਪਰਾਂ ਨੂੰ ਨਾ ਰਾਤ ਹੀ ਚਲਾਇਆ ਜਾਣਾ ਚਾਹੀਦਾ, ਦਿਨ ਨਹੀਂ ਜਾਣਾ ਚਾਹੀਦਾ।
ਔਰ ਸਪੀਡ ਦੀ ਲਿਮਿਟ ਵੀ ਹੋਵੇ ਕੋਈ,
ਸਪੀਡ ਦੀ ਲਿਮਿਟ ਹੋਣੀ ਚਾਹੀਦੀ ਆ ਅਤੇ
ਲਿਮਟ ਹੋਣੀ ਚਾਹੀਦੀ ਹੈ ਜੀ, ਲਿਮਟ ਤੋਂ ਬਿਨਾਂ।
ਡਰਾਈਵਰਾਂ ਦੇ ਮੁਲਾਜ਼ੇ ਵੀ ਕਰਾਓ ਇੱਕ ਵਾਰੀ ਕਿ ਕੀ ਹਿਸਾਬ ਨਾਲ ਚਲਾਉਂਦੇ ਆ ਨਾ।
ਸਹੀ ਹੈ।
ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਆ,
ਹਾਂਜੀ, ਬਹੁਤ ਬਹੁਤ ਸਪੀਡ ਪਾਣੀ
ਹੂੰ
ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਆ।
ਹੂੰ
ਅਤੇ ਜੋ ਇਹ ਓਵਰਲੋਡ ਲੋਕਾਂ ਦੀ ਜਾਨ ਨਾਲ ਖੇਲ ਰਹੇ ਆ, ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਕਿ ਹੈ
ਹੂੰ ਖਤਰਨਾਕ ਹੈ ਕੰਮ ਪੂਰਾ।
ਖਤਰਨਾਕ ਹੈ ਜੀ, ਖਤਰਨਾਕ, ਪੂਰਾ ਖਤਰਨਾਕ ਹੈ।
ਪੂਰਾ ਖਤਰਨਾਕ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ, ਜੋ ਵੀ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ
ਜੋ ਵੀ ਓਵਰਲੋਡ ਹੈ, ਜੋ ਵੀ ਹੈ, ਇਹ ਰੋਂਗ ਸਾਈਡ ਚੱਲਦੇ ਆ, ਬਹੁਤ ਗਲਤ ਚੱਲਦੇ ਆ ਜੀ।
ਦੇਖੋ, ਇੱਕ ਵਾਰੀ ਇਦਾਂ ਦਾ ਸਿਸਟਮ, ਇਦਾਂ ਦੇ ਰੂਲਸ ਪਾਲਿਸੀ ਲੈ ਕੇ ਆਉਣੀ ਚਾਹੀਦੀ, ਸਾਰਿਆਂ ਨੂੰ ਅਕਲ ਆ ਜਾਵੇ।
ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਉਹ ਤਾਂ ਇੱਕ ਖਿੱਚ ਕੇ ਕੱਢਿਆ ਗਿਆ।
ਮੈਂ ਖਿੱਚ ਕੇ ਕੱਢਿਆ ਵਿੱਚੋਂ, ਮੈਂ ਆਪਣੇ ਅੱਖਾਂ ਨਾਲ ਦੇਖਿਆ ਆ,
ਹਾਂ, ਨਹੀਂ ਤਾਂ ਅੱਧਾ ਕਿਲੋਮੀਟਰ ਉਹ ਜਿਹੜਾ ਮੋਟਰਸਾਈਕਲ ਸੀਗਾ ਨਾ, ਅੱਧਾ ਕਿਲੋਮੀਟਰ ਖਿੱਚਦਾ ਲੈ ਗਿਆ। ਉਹ ਤਾਂ
ਖਿੱਚਦਾ ਗਿਆ ਜੀ,
ਘਸੀੜਦਾ ਲੈ ਗਿਆ
ਖਿੱਚ ਕੇ ਕਰ, ਨਹੀਂ ਤਾਂ ਇਹ ਬਾਡੀ ਨਹੀਂ ਬਚਣੀ ਸੀਗੀ,
ਘਸੀੜਦਾ ਲੈ ਗਿਆ ਨੇ। ਬਸ ਉੱਥੇ ਟਰੱਕ ਰੋਕਿਆ, ਟਰੱਕ
ਯਾਰ, ਬੜੇ
ਇਹ ਬਾਡੀ ਨਹੀਂ
ਰੋਕਿਆ
ਨਿਰਦਈ ਆ।
ਬਚਣੀ ਸੀਗੀ।
ਨਹੀਂ ਤਾਂ ਚਿਹਰੇ ਪਾਣੀ ਇਕੱਠੇ ਵੀ ਨਹੀਂ ਹੋਣਾ ਸੀਗਾ ਜੀ, ਉਹਨੇ ਚਲੇ ਗਿਆ।
ਤੇ ਭੱਜ ਗਿਆ, ਭੱਜ ਗਿਆ ਜੀ ਉੱਥੋਂ, ਰੁਕਿਆ ਨਹੀਂ, ਭੱਜ ਗਿਆ, ਘਸੀੜਦਾ ਮੋਟਰਸਾਈਕਲ ਲੈ ਗਿਆ।
ਅੱਛਾ, accident ਹੋਣ ਤੋਂ ਬਾਅਦ ਰੁਕਿਆ ਨਹੀਂ, ਘਸੀੜਦਾ ਲੈ ਗਿਆ।
ਉੱਥੇ ਜੇ ਬੋਡੀ ਨਾ ਕੱਢਦੇ, ਉੱਥੇ ਚਕਨਾਚੂਰ ਬੋਡੀ ਹੋ ਜਾਣੀ ਸੀ, ਹੋਣੀ ਸੀ।
ਚੱਕਣਾ ਚ ਕੁਛ ਬਾਡੀ ਦੇ ਪੱਲੇ ਨਹੀਂ ਰਹਿਣਾ ਸੀਗਾ।
ਕੁਛ ਨਹੀਂ ਪੈਣਾ।
ਇੰਨੇ ਨਿਰਦਈ ਆ ਇਹ
ਬਹੁਤ ਨਿਰਦਈ ਹੈ ਜੀ, ਬਹੁਤ ਜ਼ਿਆਦਾ ਨਿਰਦਈ ਹੈ। ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਸਜ਼ਾ।
ਬਚ ਵੀ ਸਕਦਾ ਸੀ ਜੀ।
ਯਾਰ। ਹੁਣ ਤੁਹਾਡੀ ਗੱਲਾਂ ਤੋਂ ਤਾਂ ਇਹੀ ਲੱਗਦਾ ਜੀ ਉਸੇ ਵੇਲੇ ਰੁਕ ਜਾਂਦਾ। ਹੁਣ ਮੰਨ ਲਓ ਸਾਡੀ ਗੱਡੀ 'ਚ ਕੋਈ ਚੀਜ਼ ਵੱਜੇ, ਬੰਦਾ ਰੁਕਦਾ, ਇਨਸਾਨੀਅਤ ਨਾਤੇ ਰੁਕਦਾ, ਉਹਨਾਂ ਨੂੰ ਕੱਢ ਦੇ ਉਸੇ ਵੇਲੇ, ਕੋਈ ਨਾ ਕੋਈ ਐਂਬੂਲੈਂਸ ਦਾ ਬੰਦੋਬਸਤ ਕਰਦੇ, ਸ਼ਾਇਦ ਜਾਨ ਬਚਦੀ।
ਹਾਂ ਸਹੀ ਹੈ ਜੀ। ਔਰ ਮੈਂ ਸਰ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਕਿ ਜਦੋਂ ਕੋਈ accident ਹੁੰਦਾ ਏ ਸੜਕ ਤੇ, ਕਿ ਐਂਬੂਲੈਂਸ ਸਾਨੂੰ ਕਿਉਂ ਨਹੀਂ ਮਿਲਦੀ ਇੰਨੀ ਜਲਦੀ? ਮੈਂ ਐਂਬੂਲੈਂਸ ਸ਼ਾਇਦ ਬਚ ਜਾਂਦਾ।
ਸ਼ਾਇਦ ਬਚ ਜਾਂਦਾ, ਮਿਲਿਆ ਨਹੀਂ ਕੁਛ ਵੀ, ਆਇਆ ਨਹੀਂ ਕੋਈ।
ਫਿਰ ਲੈ ਕੇ ਕਿੱਦਾਂ ਆਏ?
ਸਰ ਜੀ, ਕਿਸੇ ਦੀ ਗੱਡੀ ਸੀ ਆਈ,
ਲਿਫਟ ਲਈ ਜੀ।
ਫਿਰ ਤੂੰ ਤਾਂ ਯਾਰ ਉੱਥੇ ਖੜਾ ਮਿੰਨਤਾਂ ਕਰਨ,
ਲਿਫਟ ਲਈ ਆ। ਮੈਂ ਹੱਥ ਜੋੜੇ ਜੀ ਬਹੁਤ, ਇੱਕ ਇੱਕ ਮੂਹਰੇ ਹੱਥ ਜੋੜੇ ਪਏ, ਮੇਰਾ ਚਾਚਾ ਜੀ ਬਥੇ ਪਏ ਆ, ਮੈਂ ਲੈ ਚਲੋ, ਲੈ ਚਲੋ, ਲੈ ਚਲੋ।
ਕੱਲਾ ਸੀਗਾ ਜੀ ਇਹ, ਉਹ ਪਤਾ ਨਹੀਂ ਇਹਨੇ ਕਿੰਨੀਆਂ ਕੁ ਮਿਹਨਤਾਂ ਕੀਤੀਆਂ।
ਤਾਂ ਤੇਰੀ ਕਹਾਣੀ ਸੁਣ ਕੇ ਮੇਰਾ ਰੋਣਾ ਨਿਕਲਣ ਲੱਗਦਾ।
ਪਰ ਕਿਸੇ ਨੇ ਨਾ ਮੈਂ ਝੋਲੀ ਅੱਡ ਅੱਡ ਮੰਗੀ ਆ, ਮੈਂ ਕਿਹਾ ਮੇਰੇ ਚਾਚੇ ਨੇ ਲੈ ਜਾਓ, ਪਰ ਕਿਸੇ ਨੇ ਮੇਰੀ ਸੁਣੀ ਨਹੀਂ ਗੀ, ਸੁਣੀ ਨਹੀਂ ਗੀ।
ਗੱਡੀ ਨੇ ਬਹੁਤ ਟਾਈਮ ਲਾਤਾ ਜੀ ਉੱਥੇ ਮਤਲਬ ਪਹੁੰਚਣ ਵਾਸਤੇ।
ਪਰ ਐਂਬੂਲੈਂਸ ਦੇ ਲੋ ਇਹਨੇ ਰੈਫਰ ਕਰਦੀ ਸੋਚੀ ਵੀ ਚਲੋ ਜਾਨ ਬਚ ਜਾਏ, ਪਰ ਦੇਖੋ ਸੜੋਏ ਤੋਂ ਐਂਬੂਲੈਂਸ ਨੇ ਆਉਣ ਨੂੰ ਇੱਥੇ ਕਿੰਨਾ ਟਾਈਮ ਲਗਾਤਾ, ਸ਼ਾਇਦ ਸਵਾਸ ਬਚ ਜਾਂਦੇ।
ਓਏ ਹੋਏ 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 ਓਏ ਹੋਏ, ਇਹ ਤਾਂ ਯਾਰ ਸੱਚੀ ਸ਼ਰਮਸਾਰ ਕਰਨ ਵਾਲੇ ਸਰਕਾਰਾਂ ਦੇ ਮੂੰਹ ਤੇ ਕਾਲਕ ਆ। ਇੱਕ ਤਾਂ ਉਹ ਬੰਦਿਆਂ ਨੇ accident ਹੋਣ ਤੋਂ ਬਾਅਦ ਘਸੀਟਿਆ, ਫਿਰ ਉਹ ਮਿੰਨਤਾਂ ਕਰਦੇ ਰਹੇ ਸੜਕ ਤੇ, ਇੱਥੇ ਵੀ ਜਦੋਂ ਰੈਫਰ ਕੀਤਾ ਐਂਬੂਲੈਂਸ ਨਹੀਂ ਪਹੁੰਚੀ।
ਮੇਰੀ ਤਾਂ ਜ਼ਿੰਦਗੀ ਉਹਦੇ ਨਾਲ ਸੀਗੀ, ਮੈਂ ਉਹਦੇ ਨਾਲ ਕੰਮ 'ਤੇ ਜਾਂਦਾ ਸੀ ਦਿਨ ਰਾਤ, ਮੈਂ ਉਹਦੇ ਨਾਲ ਗੱਲਾਂ ਕਰਦਾ ਰਹਿੰਦਾ ਸੀ, ਚਾਚਾ ਸਾਡੀ ਛੱਡ ਕੇ ਨਾ ਜਾਈ, ਛੱਡ ਕੇ ਨਾ ਜਾਈ, ਸਾਨੂੰ ਛੱਡ ਕੇ ਚਲਾ ਗਿਆ ਅੱਧ ਵਿੱਚ ਘਰੇ।
ਭੇਟਾਂ ਵੀ ਗਾਉਂਦੇ ਸੀ।
ਹਾਂਜੀ ਹਾਂਜੀ।
ਭੇਟਾਂ ਡਰਾਮੇ ਵੀ ਕਰਦਾ ਸੀ, ਡਰਾਮੇ ਵੀ ਕਰਦਾ, ਭੇਟਾਂ ਵੀ ਕਰਦਾ।
ਭਾਜੀ, ਇਹ ਜਿਵੇਂ ਇਹ ਕਹਿੰਦੇ ਕਿ ਆਪਾਂ ਇੱਕ ਸਾਈਡ ਤੇ ਖੜੇ ਸੀ, ਮਤਲਬ ਹੁਣ ਇਹਨਾਂ ਦੀ ਸਟੋਰੀ ਸੁਣ ਕੇ ਸਾਰੀਆਂ ਤਸਵੀਰਾਂ ਅੱਖਾਂ ਮੂਹਰੇ ਘੁੰਮ ਰਹੀਆਂ, ਆਪਣਾ ਵੀ ਦਿਲ ਥੋੜ੍ਹਾ ਨਾ ਭਾਰੀ ਹੋ ਰਿਹਾ, ਰੌਂਗਟੇ ਖੜੇ ਹੋ ਰਹੇ, ਕੋਈ ਕਿੰਨਾ ਤੜਫਿਆ ਹੋਣਾ balbir siaanvi ਕਿੰਨੇ ਤੜਫੇ ਹੋਣੇ।
ਹਾਂਜੀ ਹਾਂਜੀ।
ਇਹ ਕਹਿੰਦੇ ਸੀ ਇੱਕ ਸਾਈਡ ਤੇ ਖੜੇ ਸੀ, ਇੱਦਾਂ ਸਾਈਡ ਤੇ ਖੜੇ ਤੇ ਅੱਗੇ ਗੱਡੀ ਮਾਰ ਜਾਣੀ ਔਰ ਉਸ ਤੋਂ ਬਾਅਦ ਘਸੀਟ ਦੇ ਲੈ ਜਾਣਾ, ਇਹਨੂੰ ਸਰ ਨੂੰ ਦੇਖ ਕੇ ਕਿੰਨੀ ਪਰੇਸ਼ਾਨੀ ਹੁੰਦੀ ਹੈ।
ਬਹੁਤ ਜ਼ਿਆਦਾ ਭਾਅ ਜੀ ਪਰੇਸ਼ਾਨੀ ਹੁੰਦੀ ਹੈ।
ਇੱਕ ਤਾਂ ਬੰਦਾ ਸੋਚਦਾ ਨਾ ਕਿ ਮੋਟਰਸਾਈਕਲ ਆਹਮਣੇ ਸਾਹਮਣੇ ਟੱਕਰ ਹੋ ਗਈ, ਇੱਕ ਉਹ ਆਪਣੇ ਰਾਹ ਤੇ ਸਾਈਡ ਤੇ ਖੜੇ ਆ।
ਇਹ ਨਹੀਂ ਆਪਣੇ ਮੇਨ ਰੋਡ ਸਿਆਣੇ ਵੱਲ ਨੂੰ ਜਾਣਾ ਸੀਗਾ ਜੀ, ਆਪਣੀ ਸਾਈਡ ਤੇ ਖੜੇ, ਆਪਣੀ ਮੋੜਨ ਲੱਗੇ, ਆਪਣੇ ਮੇਨ ਰੋਡ ਚੱਲ ਰਿਹਾ ਨਾ ਜੀ, ਦੇਖ ਰਿਹਾ ਪਿਆ ਆਲਾ ਦੁਆਲੇ ਕੁਛ ਆ ਤਾਂ ਨਹੀਂ ਰਿਹਾ,
ਸਿਆਣੇ ਨੂੰ ਜਾਣਾ ਸੀ ਇਹਨੇ ਮੇਨ ਰੋਡ 'ਤੇ।
ਅਬੇ ਦੇਖੋ ਆਪਣੀ ਸਾਈਡ ਤੇ ਖੜੇ ਆ, ਕੀ ਕਹੋਗੇ ਜੀ ਇਹਦੇ?
ਹਾਂ ਆਪਣੀ ਸਾਈਡ ਤੇ ਖੜੇ ਆ ਜੀ।
ਬਸ ਏਦਾਂ ਲਾ ਲਾ ਜਿੱਦਾਂ ਅੱਗੇ ਆਹ ਖੜੇ ਆਪਾਂ ਏਦਾਂ ਆ
ਕੀ ਕਹਿ ਸਕਦੇ ਜੀ ਬਸ।
ਫਿਰ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈ,
ਜਾਵੇ ਅਚਾਨਕ ਪਿੱਛੇ ਤੇ ਆ ਜਾਵੇ। ਨਹੀਂ ਹੈ ਜੀ।
ਸਰ ਹਾਂ, ਮੋਟਰਸਾਈਕਲ
ਕਿਆ ਕਰੂਗਾ?
ਆਮ ਬੰਦੇ ਦਾ ਕੋਈ ਹਾਲ ਨਹੀਂ,
ਵਾਲੇ ਤਾਂ ਕੋਈ ਜ਼ਿੰਦਗੀ ਹੈ ਨਹੀਂ।
ਹਾਂਜੀ, ਕਿਆ ਕਰੂਗਾ ਬੰਦਾ? ਕੁਛ ਨਹੀਂ ਕਰ ਸਕਦਾ।
ਇਹ ਟਰੱਕਾਂ ਵਾਲਿਆਂ ਨੂੰ ਨੱਥ ਪਾਉਣੀ ਚਾਹੀਦੀ ਆ। ਇਹ ਤਾਂ ਮੱਖੀ ਮੱਛਰ ਸਮਝਦੇ ਮੋਟਰਸਾਈਕਲ ਵਾਲਿਆਂ ਨੂੰ ਸਰ, ਕੀੜੇ ਮਕੌੜੇ ਸਮਝਦੇ ਆ।
ਕੀੜੇ ਮਕੌੜੇ ਸਮਝ।
ਹਾਂਜੀ।
ਮਸਲੇ ਜਾਂਦੇ ਆ ਰੋਜ਼ ਡੇਲੀ ਮਸਲੇ ਜਾਂਦੇ ਆ, ਪਰ ਸਿਰਫ ਇੱਕ ਟਰੱਕਾਂ ਦੇ ਬਦਲੇ।
ਔਰ ਇਹ ਕੋਈ ਪਹਿਲਾ ਮਾਮਲਾ ਨਹੀਂ, ਇੱਦਾਂ ਦੇ ਸੈਂਕੜੇ ਪਹਿਲਾਂ ਮਾਮਲੇ ਆ ਚੁੱਕੇ
ਹਾਂਜੀ,
ਬਹੁਤ ਆ ਰਹੇ ਆ,
ਆ,
ਡੇਲੀ ਦੇ ਆ ਰਹੇ, ਡੇਲੀ
ਬਹੁਤ ਆ।
ਕੋਈ ਨਕੇਲ ਪੈਂਦੀ ਨਹੀਂ।
ਦੇ। ਨਹੀਂ ਪੈ ਰਹੀ, ਨਹੀਂ ਪੈ ਰਹੀ ਹੈ।
ਸਰਕਾਰ ਕੋਈ ਕਰ ਨਹੀਂ ਰਹੀ, ਇਹਨਾਂ ਤੇ ਕੰਟਰੋਲ ਨਹੀਂ ਕਰ ਰਹੀ, ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ, ਬਸ ਆਪਣੀ ਮਰਜ਼ੀ ਨਾਲ ਫਿਰ ਕਰਕੇ
ਸਰਕਾਰ ਕੁਛ ਨਹੀਂ ਕਰ ਰਹੀ।
ਕੁਦਰਤੀ ਸਰੋਤ ਲੁੱਟਣੇ ਆ, ਲੁੱਟ ਲਓ, ਪਰ ਕਿਸੇ ਢੰਗ ਤਰੀਕੇ ਲੁੱਟ ਲਓ,
ਭੱਜਦੇ ਵੀ ਆ।
ਪਰ ਸਾਡੀ ਬਸ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਟਰੱਕਾਂ ਵਾਲਿਆਂ ਨੂੰ ਦਿਨੇ ਰੋਕਣਾ ਚਾਹੀਦਾ ਹੈ, ਰਾਤ ਰਾਤ ਭੇਜਣਾ ਚਾਹੀਦਾ ਇਹਨਾਂ ਨੂੰ ਬਾਹਰੋਂ ਬਾਹਰ।
ਲੋਕਾਂ ਨੂੰ ਰੌਂਦਦੇ ਜਾਓਗੇ। ਭਾਜੀ ਇੱਕ ਜੀ, ਤੁਸੀਂ ਪਰਿਵਾਰ ਦੀ ਗੱਲ ਕੀਤੀ, ਮੈਂ ਆਹ ਤਾਂ ਸਮਝ ਗਿਆ ਜੀ, ਉਹ ਵੀ ਤੁਸੀਂ ਸਾਰੇ ਉੱਜੜੇ ਆ ਪਏ। ਇਹ ਤੁਹਾਡੇ ਪ੍ਰਾਹੁਣਾ, ਬੱਚੇ ਕਿੰਨੇ
ਪ੍ਰਾਹੁਣਾ ਦਾ ਸਾਡਾ, ਸਾਡੀ ਭੈਣ ਦਾ ਘਰ ਉੱਜੜਿਆ ਭਾਜੀ। ਬਹੁਤ ਭਾਜੀ।
ਛੋਟੇ ਛੋਟੇ ਆ?
ਹਾਂਜੀ, ਛੋਟੇ ਜਿਹੇ
ਬਲਵੀਰ ਜੀ ਦੀ ਉਮਰ ਕਿੰਨੀ ਸੀ?
ਇਹਦੀ ਉਹੀ 44 45 ਸਾਲ ਦੇ ਲਗਭਗ
ਸੀਗੀ।
49 ਸਾਲ ਦੀ ਸੀ, 49 ਸਾਲ ਦੀ ਸੀ, 49ਵੇਂ ਸਾਲ ਚ ਲੱਗਿਆ ਸੀਗਾ ਜੀ ਹੁਣ।
ਬਹੁਤੇ ਜ਼ਿਆਦਾ ਨੇ ਇੰਨੇ ਕੁ।
ਪੋਸਟਮਾਰਟਮ ਹੋ ਗਿਆ ਜੀ ਕਿ ਹੁਣ
ਹਾਂਜੀ, ਪੋਸਟਮਾਰਟਮ ਕਰ ਰਹੇ ਹੈ,
ਚੱਲਦਾ ਪਿਆ ਜੀ।
ਕਰਦੇ ਪਏ?
ਕਰ ਰਹੇ ਸਰ।
ਤੇ ਫਿਰ ਟਿੱਪਰ ਵਾਲਾ ਫੜ ਲਿਆ ਕਿ ਨਹੀਂ?
ਨਹੀਂ ਜੀ, ਨੱਠ ਗਿਆ,
ਨਹੀਂ, ਟਿੱਪਰ ਵਾਲਾ ਹਾਲੇ ਨਹੀਂ ਫੜਿਆ ਆ,
ਭੱਜ ਗਿਆ ਜੀ ਗੱਡੀ।
ਫੜਿਆ ਹੀ ਨਹੀਂ ਗਿਆ।
ਭੱਜ ਗਿਆ ਸਰ,
ਨੱਠ ਗਿਆ ਸੀਗਾ ਜੀ।
ਉਹ ਵੀ ਜੀ ਇਹਨੇ ਮੁੰਡੇ ਨੇ ਰੋਲੀ ਪਾ ਕੇ ਭਈ ਫੜੋ ਉਹਨੂੰ, ਰੋਕੋ ਰੋਕੋ, ਉਹ ਤੋਂ ਦੌੜ ਪਿਆ ਸੀ ਗੱਡੀ ਲੈ ਕੇ ਜੀ।
ਭੱਜ ਗਿਆ। ਇਹ ਵੀ ਸਰ ਮੈਂ ਰੌਲਾ ਪਾਇਆ ਵੀ ਫੜੋ ਫੜੋ ਫੜੋ, ਤਾਂ ਰੋਕਿਆ ਸਰ।
ਤੇ ਨੰਬਰ ਨੋਟ ਕਰ ਲਿਆ ਸੀ?
ਨੰਬਰ ਨੋਟ ਕੀਤਾ ਹੈ, ਫੋਟੋ ਖਿੱਚੀ ਹੋਈ ਹੈ ਅਸੀਂ, ਮੋਟਰਸਾਈਕਲ ਦੀ ਵੀ ਫੋਟੋ ਖਿੱਚੀ ਹੋਈ ਹੈ ਕਿ ਜੋ ਕਿੱਦਾਂ ਕੁਚਲਿਆ ਗਿਆ ਮੋਟਰਸਾਈਕਲ, ਦਰੜ ਕੇ ਰੱਖਤਾ ਜੀ।
ਅੱਛਾ, ਦਰੜ ਕੇ ਰੱਖਤਾ। ਹੁਣ ਫਿਰ ਹੁਣ ਮੰਗ ਕੀ ਹੈ ਜੀ?
ਮੰਗ ਇਹੀ ਹੈ, ਸਾਡਾ ਇਨਸਾਫ ਹੋਣਾ ਚਾਹੀਦਾ ਬਸ। ਘਰ ਵਾਲਿਆਂ ਨੂੰ, ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਉਹਨਾਂ ਦੀ ਜ਼ਿੰਦਗੀ ਕਿੱਦਾਂ ਕਿੱਦਾਂ ਚੱਲੇਗੀ? ਇੱਕ ਮਾਂ ਪੇ ਦਾ ਜਿਹੜਾ ਪੇ ਦਾ ਇੱਕ ਸਾਇਆ ਉਹ ਸਿਰ ਤੋਂ ਉੱਠ ਗਿਆ।
ਘਾਟਾ ਕਦੀ ਪੂਰਾ ਨਹੀਂ ਹੋਣਾ ਜੀ।
ਘਾਟਾ ਨਹੀਂ ਪੂਰਾ
ਉਹ ਪੈਸਿਆਂ ਦੇ ਵੱਟੇ ਘਾਟਾ ਥੋੜੇ ਕਦੀ ਪੂਰਾ ਹੋਣਾ
ਨਹੀਂ ਹੋ
ਨਹੀਂ
ਜੋ ਪਿਓ ਦਾ।
ਸਕਦਾ, ਨਹੀਂ ਹੋ
ਜੀ, ਨਹੀਂ।
ਘਰ ਵਾਲੀ ਵੀ ਵਿਚਾਰੀ ਉਹ ਬਿਮਾਰ ਰਹਿੰਦੀ ਹੈ, ਉਹ ਵੀ ਕਾਫੀ ਦੇਰ ਤੋਂ, ਉਹ ਵੀ ਵਿਚਾਰੀ ਦੀਆਂ
ਸਕਦਾ।
ਹਾਲੇ 2 ਮਹੀਨੇ ਪਹਿਲਾਂ ਤਾਂ ਉਹਦਾ ਆਪਰੇਸ਼ਨ ਕਰਾਇਆ ਜੀ।
ਪੀਜੀਆਈ ਤੋਂ ਦਵਾਈਆਂ ਚੱਲਦੀਆਂ, ਕਿੱਥੋਂ ਕਰ ਲੈਣਾ,
ਪੂਰਾ ਪਰਿਵਾਰ ਭਾਜੀ
ਹਾਂਜੀ,
ਬਹੁਤ ਔਖਾ ਜੀ।
ਬਾਪ ਦੇ ਸਿਰ 'ਤੇ ਹੀ ਹੁੰਦਾ ਹੈ। ਪੂਰਾ ਬੱਚਿਆਂ ਦਾ ਜੋ ਵੀ ਫਿਊਚਰ ਹੈ, ਸਾਰਾ ਕੁਝ ਬਾਪ ਦੇ ਸਿਰ 'ਤੇ ਹੀ ਹੁੰਦਾ।
ਔਰ ਜਿਹੜੇ ਡਰਾਮਾ ਕਰਦੇ, ਉਹ ਜਗਰਾਤੇ ਕਰਦੇ, ਉਹਨੂੰ ਵੀ ਸਾਰਾ ਉਹੀ ਆਰਗੇਨਾਈਜ਼ ਕਰਦੇ ਸੀ,
ਹਾਂਜੀ, ਪੂਰਾ ਜੀ,
ਸਾਰਾ ਭਾਜੀ ਉਹੀ ਆਰਗੇਨਾਈਜ਼ ਕਰਦੇ,
ਸਾਰਾ ਲਿੰਕ ਉਹਨਾਂ ਦਾ ਸੀ,
ਪੂਰਾ ਜੀ।
ਉਹਨਾਂ ਦਾ ਹੀ ਸੀਗਾ।
ਮੋਰੀ ਉਹ ਸੀਗੇ।
ਹਾਂਜੀ ਹਾਂਜੀ,
ਬੱਚਿਆਂ ਦੇ ਉੱਪਰੋਂ ਬਾਪ ਦਾ ਸਾਇਆ ਉੱਠਣਾ ਭਾਜੀ ਬਹੁਤ ਵੱਡੀ ਗੱਲ ਹੈ।
ਅੱਛਾ ਜੀ, ਦੇਖੋ ਬੱਚਿਆਂ ਦੇ ਵੀ ਉੱਤੋਂ ਤੁਹਾਡੀ ਵੀ ਟੀਮ ਦੇ ਕੈਪਟਨ ਉਹ ਸੀਗੇ,
ਸਹੀ ਗੱਲ ਹੈ ਭਾਜੀ।
ਹਾਂਜੀ ਸਰ, ਬਿਲਕੁਲ ਜੀ, ਬਿਲਕੁਲ।
ਤੁਹਾਡੇ ਲਈ ਵੀ ਤਾਂ ਇੱਕ ਬਾਪ ਸਮਾਨ ਹੀ ਸੀ ਹੁਣ।
ਬਿਲਕੁਲ ਜੀ, ਬਿਲਕੁਲ।
ਬਾਪ ਸਮਾਨ ਹੀ ਸੀਗੇ ਭਾਜੀ।
ਨਾਲੇ ਇੱਕ ਗੱਲ ਉਹਨਾਂ ਦੀ ਹੋਰ ਖੂਬੀ ਸੀਗੀ, ਅੱਜ ਤੱਕ ਨਾ ਮੀਟ ਆਂਡਾ ਨਾ ਬੀੜੀ ਸਿਗਰਟ ਨੂੰ ਕਦੇ ਮੂੰਹ ਨਹੀਂ ਲਾਇਆ।
ਕੋਈ ਵੀ ਨਹੀਂ ਜੀ, ਟੱਚ ਵੀ ਨਹੀਂ ਸੀ, ਕਦੇ ਕਰਦੇ ਨਹੀਂ ਸੀ ਇਸ ਗੱਲ ਨੂੰ।
ਸਾਰਾ ਪਿੰਡ ਕਹਿੰਦਾ ਇੱਥੇ
ਵੈਸ਼ਨੋ ਬੰਦਾ ਸੀ, ਵੈਸ਼ਨੋ ਬੰਦਾ, ਨਸ਼ਿਆਂ ਵਾਲੇ ਤਾਂ ਖਿਲਾਫ ਸੀਗਾ ਜੀ ਉਹ ਜੀ।
ਨਸ਼ੇ ਵਾਲੇ ਤਾਂ ਕੋਈ ਪਾਸੇ ਨੂੰ ਹੈ ਨਹੀਂ ਸੀ। ਸਗੋਂ ਜਿਹੜੇ ਅਸੀਂ ਨਾਲ ਉਹਦੇ ਬੰਦੇ ਜਾਂਦੇ ਸੀ, ਸਾਨੂੰ ਵੀ ਉਹਨੇ ਬੜਾ ਕਹਿਣਾ ਵੀ ਕੁਛ ਸ਼ਰਾਬ ਨਾ ਪੀਓ, ਇੱਦਾਂ ਨਾ ਕਰੋ, ਇੱਦਾਂ ਸਮਝਾਉਣ ਦੀ ਕੋਸ਼ਿਸ਼ ਕਰਨੀ ਜਾਣੀ ਸਾਰਿਆਂ ਨੂੰ।
ਨੇਕ ਬੰਦਾ, ਨੇਕ ਸੀ ਮਤਲਬ।
ਬਹੁਤ ਨੇਕ ਬੰਦਾ ਸੀ।
ਨੇਕ ਬੰਦਾ ਸੀ ਸਰ।
ਬਾਈ ਨੇਚਰ ਬਹੁਤ ਵਧੀਆ ਬੰਦੇ ਸੀਗੇ ਭਾਜੀ, ਇਹ ਘਾਟਾ ਕਦੀ ਵੀ ਨਹੀਂ ਪੂਰਾ ਹੋਣਾ ਜੋ।
ਹਾਂਜੀ,
ਅੱਛਾ, ਤੁਸੀਂ ਇੱਕ ਹੋਰ ਗੱਲ ਦੱਸਦੀ ਕਿ ਪਿੱਛੇ ਪਰਿਵਾਰ ਜਿਹੜਾ ਹੈ ਹੁਣ ਬਹੁਤ ਬੇਚੈਨ ਆ, ਗਰਮੀ ਦਾ ਦਿਨ ਹੈ ਔਰ ਡੈੱਡ ਬਾਡੀ ਵੀ ਨਹੀਂ ਮਿਲ ਰਹੀ, ਪਿੱਛੇ
ਬਹੁਤ ਜ਼ਿਆਦਾ ਜੀ।
ਨਹੀਂ ਮਿਲ ਰਹੀ ਸਰ, ਬਹੁਤ ਮੁਸ਼ਕਿਲ।
ਬਹੁਤ ਮੁਸ਼ਕਿਲ ਆ, ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਬਹੁਤ ਜ਼ਿਆਦਾ ਭਾਜੀ, ਰਾਤ ਦਾ ਬੁਰਾ ਹਾਲ ਹੋਇਆ ਪਿਆ ਭਾਜੀ ਘਰ ਦੇ ਵਿੱਚ।
ਰਾਤ ਦਾ ਬੁਰਾ ਹਾਲ ਹੈ, ਰਾਤ ਪਤਾ ਲੱਗ ਗਿਆ ਜੀ।
ਬਿਆਨ ਤੁਹਾਡੇ ਲੈ ਲਏ
ਹਾਂਜੀ, ਲੈ
ਹਾਂਜੀ ਹਾਂਜੀ
ਤੇ ਪ੍ਰਸ਼ਾਸਨ ਨੇ ਕੀ ਕਿਹਾ ਜੀ?
ਲਏ ਭਾਜੀ। ਪ੍ਰਸ਼ਾਸਨ ਨੇ ਨਾਲ ਹੀ ਹੈ ਜੀ, ਕਹਿੰਦੇ ਤੁਹਾਡੇ ਵੀ ਪੂਰਾ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਪ੍ਰਸ਼ਾਸਨ ਨਾਲ ਹੀ ਹੈ ਜੀ।
ਸਾਡੇ।
ਇਹ ਵੱਡੇ ਬ੍ਰਦਰ ਆ ਜੀ ਉਹਨਾਂ ਦੇ।
ਅੱਛਾ, ਬਲਵੀਰ ਜੀ ਦੇ।
ਹਾਂਜੀ,
ਹਾਂਜੀ, ਬਲਬੀਰ ਦੇ ਵੱਡੇ ਭਾਈ।
ਹਮਦਰਦੀ ਹੈ ਜੀ, ਸਾਨੂੰ ਦੁੱਖ ਹੈ ਬਹੁਤ।
ਜੀ ਮੈਂ ਤਾਂ ਕੁਛ ਮੂੰਹ ਤੋਂ ਕਹਿ ਨਹੀਂ ਸਕਦਾ ਜਿਹੜੀ ਸਾਡੇ ਨਾਲ ਬੀਤ ਗਈ ਆ। ਸਾਡਾ ਉਹੀ ਇੱਕ ਮਤਲਬ ਬਹੁਤ ਜ਼ਿਆਦਾ ਸਹਾਰਾ ਸੀ, ਬਹੁਤ ਜ਼ਿਆਦਾ ਕਮਾਈ ਕਰਨ ਵਾਲਾ, ਸਾਰੇ ਦਸਾਂ ਵੀਹਾਂ ਜੀਆਂ ਨੂੰ ਪਾਲਣੇ ਵਾਲਾ ਸੀ ਉਹ।
ਜੀ ਜੀ ਜੀ
ਬਾਕੀ ਅਸੀਂ ਤਾਂ ਠੀਕ ਠਾਕ ਹੀ, ਉਹੀ ਪੜ੍ਹਿਆ ਲਿਖਿਆ ਤਾਂ
ਵਿਚਰਦੇ ਸੀ ਦੁਨੀਆ 'ਚ।
ਬਸ ਮੈਂ ਇੰਨਾ ਕੁ ਕੁਛ ਕਹੂੰਗਾ। ਬਾਕੀ ਮੇਰੇ ਭਰਾ ਆ ਤੇ ਕੁਛ ਕਹਿਣ ਦੇ ਮੈਂ
ਆ ਸਾਰੇ ਸਾਰੇ ਜਿਹਨੇ ਇੱਥੇ ਬਾਹਾਂ ਭੱਜੀਆਂ ਮਹਿਸੂਸ ਕਰ ਰਹੇ ਜੀ ਆਪਣੀ
ਕੁਛ ਨਹੀਂ ਕਹਿ ਸਕਦਾ ਹੁਣ ਬਸ।
ਦਰਦ ਸਮਝ ਸਕਦੇ ਜੀ, ਇਹ ਜਿਹੜੀ ਇਹ ਬੇਵਕਤੀ ਮੌਤ ਹੋਈ ਹੈ। ਪਰ ਇਹਨਾਂ ਤੋਂ ਜਿੰਨੀ ਗੱਲ ਸੁਣੀ ਉਹਦੇ ਤੋਂ ਬਾਅਦ ਤਾਂ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ, ਹੋਰ ਕਿੰਨੀਆਂ ਜਾਨਾਂ ਜਾਣ ਤੋਂ ਬਾਅਦ ਜਾਗੋਗੇ ਤੁਸੀਂ? ਹਜ਼ਾਰਾਂ ਵਾਰ ਲੋਕੀ ਅਪੀਲ ਕਰ ਚੁੱਕੇ ਆ, ਰਾਤ ਨੂੰ ਜਿਹੜੇ ਟਿੱਪਰ ਚੱਲਦੇ 8 ਵਜੇ ਤੋਂ ਬਾਅਦ ਜਿਹੜੇ ਟਿੱਪਰ ਚੱਲਦੇ ਆ, ਇਹ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ, ਨਾ ਕੋਈ ਸਪੀਡ ਦੀ ਲਿਮਿਟ ਹੈ ਔਰ ਓਵਰਲੋਡ ਹੁੰਦੇ ਆ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਜੇ ਲੋਕਾਂ ਦੀ ਜਾਨ ਬਚਾਣੀ ਹੈ ਇਹਨਾਂ ਨੂੰ ਨਕੇਲ ਪਾਓ, ਸਪੀਡ ਦੀ ਲਿਮਿਟ ਰੱਖੋ। ਤੁਸੀਂ ਕੁਦਰਤੀ ਜਿਹੜੇ ਸਰੋਤ ਆ ਉਹਨਾਂ ਨੂੰ ਖੋਖਲਾ ਕਰਨ ਤੋਂ ਨਹੀਂ ਹਟਣਾ, ਪਰ ਐਟਲੀਸਟ ਸਪੀਡ ਦੀ ਲਿਮਿਟ ਤਾਂ ਕਰ ਦਿਓ, ਕੋਈ ਇਹਨਾਂ ਤੇ ਪਾਬੰਦੀ ਤਾਂ ਲਾ ਦਿਓ, ਕੋਈ ਪਾਲਿਸੀ ਤਾਂ ਲਿਓ ਤਾਂ ਜੋ ਇਹ ਲੋਕਾਂ ਦੀ ਜਾਨ ਬਚ ਸਕੇ। ਔਰ ਜਿਹੜਾ ਪਰਿਵਾਰ ਆ, ਆਹ ਸਾਰਾ ਹੀ ਪਰਿਵਾਰ ਉਹਨਾਂ ਦਾ, ਇਹ ਤਾਂ ਥੋੜੇ ਜਾਣੇ ਖੜੇ, ਪਤਾ ਨਹੀਂ ਫਲਵਾੜੀ ਕਿੱਡੀ ਵੱਡੀ ਆ। ਜਿਹੜਾ ਨੁਕਸਾਨ
ਬਹੁਤ ਵੱਡੇ ਜੀ, 7 ਭਾਈ ਆ ਜੀ ਅਸੀਂ, 7 ਭਾਈ ਆ ਜੀ। ਉਹ ਬੱਚੇ ਹੋਰ ਰਿਸ਼ਤੇਦਾਰੀ ਕਿੱਡੀ ਹੈ ਜੀ।
ਨੁਕਸਾਨ ਤਾਂ ਪੂਰਾ ਨਹੀਂ ਹੋਣਾ, ਪਰ ਜਿਹੜੀ ਇਹ ਇਨਸਾਫ ਦੀ ਮੰਗ ਕਰਦੇ ਆ, ਉਹ ਇਨਸਾਫ ਜ਼ਰੂਰ ਮਿਲਣਾ ਚਾਹੀਦਾ।
ਫਿਰ ਬਾਕੀ ਇਹ ਬੰਦੇ 15 ਬੰਦੇ ਇਹ ਆ ਜੀ, ਇਹ ਵੀ ਦੋ ਕੇ ਆਏ ਹੋਏ ਆ।
ਔਰ ਜਿਹੜਾ ਉਹ ਡਰਾਈਵਰ ਹੈ, ਜਿਵੇਂ ਦੱਸ ਰਹੇ ਆ ਭਾਜੀ ਦੱਸ ਰਹੇ ਆ, ਕਹਿੰਦੇ ਅੱਧਾ ਕਿਲੋਮੀਟਰ ਤੱਕ ਘਸੀਟਦੇ ਹੀ ਲੈ ਗਏ ਆ। ਉਹਨੂੰ ਇੱਕ ਵਾਰੀ ਬਿਠਾ ਕੇ ਉਹਦਾ ਮੁਲਾਹਜ਼ਾ ਕਰਾ ਕੇ ਚੈੱਕ ਤਾਂ ਕਰਨਾ ਚਾਹੀਦਾ ਨਾ ਕੀ ਖਾਧਾ ਸੀ ਜਿਹੜਾ ਇੰਨਾ ਨਿਰਦਈ ਹੋ ਗਿਆ ਕਿ accident ਹੋਣ ਤੋਂ ਬਾਅਦ ਅੱਧਾ ਕਿਲੋਮੀਟਰ ਖਿੱਚਦਾ ਲੈ ਕੇ ਗਿਆ। ਇੱਕ ਨੂੰ ਸਜ਼ਾ ਮਿਲੇਗੀ ਚੰਗੀ ਤਰ੍ਹਾਂ, ਬਾਕੀ ਨੂੰ ਅਕਲ ਆਪ ਹੀ ਆ ਜਾਣੀ ਆ। ਇੱਕ ਐਗਜ਼ਾਮਪਲ ਸੈੱਟ ਕਰਨੀ ਪੈਣੀ ਹੈ ਪ੍ਰਸ਼ਾਸਨ ਨੂੰ, ਤਾਂ ਹੀ ਬਾਕੀਆਂ ਨੂੰ ਜਿਹੜੀ ਉਹ ਤੋਂ ਸੇਧ ਲੈ ਕੇ, ਉਹ ਤੋਂ ਲੈਸਨ ਲੈ ਕੇ ਕਿਸੇ ਹੋਰ ਨਾ ਕਰਨ ਤੋਂ ਪਹਿਲਾਂ 100 ਵਾਰ ਸੋਚੂਗੇ। ਉਮੀਦ ਕਰਦੇ ਹਾਂ ਪ੍ਰਸ਼ਾਸਨ ਜਾਗੇਗਾ।